ਭਾਈ ਮਰਦਾਨਿਆ, ਇੰਨੀ ਸੋਹਣੀ ਇਕਾਂਤ ਜਗ੍ਹਾ, ਜੰਗਲ ਹੈ, ਇੱਥੇ ਆਰਾਮ ਕਰ ਲਈਏ। ਮਹਾਰਾਜ ਕਰੋ। ਸਤਿਗੁਰੂ ਆਏ ਵਿਚਾਲੇ ਬੈਠੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਭਾਈ ਮਰਦਾਨਾ ਰਬਾਬ ਵਜਾਉਂਦਾ ਹੈ। ਭਾਈ ਮਰਦਾਨਾ ਉਹ ਜਦੋਂ ਰਬਾਬ ਤੇ ਤਾਰ ਛੇੜਦਾ ਹੈ, ਆਏ ਮਹਾਰਾਜ ਬੈਠੇ, ਉਹਨੇ ਰਬਾਬ ਵਜਾਈ, ਇੰਨਾ ਸੋਹਣਾ ਨਾਦ ਛੇੜਦਾ ਹੈ। ਜੰਗਲ ਵਿੱਚ ਇੱਕ ਚੋਰ ਤੁਰਿਆ ਫਿਰਦਾ ਹੈ। ਚੋਰ ਰਬਾਬ ਸੁਣ ਕੇ ਕੋਲ ਆ ਗਿਆ। ਕੋਲ ਆ ਕੇ ਕਹਿੰਦਾ ਹੈ, ਕੌਣ ਹੋ ਵੀ ਤੁਸੀਂ? ਭਾਈ ਮਰਦਾਨੇ ਨੂੰ ਪੁੱਛਦਾ ਹੈ, ਕੌਣ ਹੋ? ਭਾਈ ਮਰਦਾਨਾ ਕਹਿੰਦਾ, ਅਸੀਂ ਕੌਣ ਆ? ਆਮ ਇਨਸਾਨ ਆ। ਕਹਿੰਦਾ, ਨਾ, ਆਮ ਇਨਸਾਨ ਨਹੀਂ ਹੋ ਸਕਦੇ। ਤੁਹਾਡੇ ਚਿਹਰਿਆਂ 'ਚ ਇੰਨੀ ਖਿੱਚ, ਤੁਹਾਡੇ ਚਿਹਰਿਆਂ 'ਚ ਇੰਨਾ ਪਿਆਰ ਝਲਕਦਾ ਹੈ, ਠਾਠਾਂ ਮਾਰਦਾ ਚਿਹਰਾ ਤੁਹਾਡਾ, ਕੌਣ ਹੋ ਤੁਸੀਂ? ਭਾਈ ਮਰਦਾਨਾ ਕਹਿੰਦਾ, ਗੱਲ ਸੁਣ, ਆ ਜਿਹੜੇ ਵਿਚਾਲੇ ਬੈਠੇ ਨੇ ਨਾ, ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ। ਰੱਬ ਆਪ ਧਰਤੀ ਤੇ ਆਇਆ ਸੰਗਤਾਂ ਦਾ ਭਲਾ ਕਰਨ। ਅੱਛਾ ਮਹਾਰਾਜ, ਮੈਂ ਮਹਾਰਾਜ ਦਾ ਸਿੱਖ ਮਰਦਾਨਾ ਰਬਾਬ ਵਜਾਉਣਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪੁਰਖਾ ਸਾਹਮਣੇ ਬਹਿ ਜਾ। ਅੱਗੇ ਬਹਾ ਲਿਆ ਇਹਨਾਂ। ਕੀ ਨਾਮ ਤੇਰਾ? ਤੇਰਾ ਨਾਮ ਕੀ? ਕਹਿੰਦਾ ਜੀ ਮੇਰਾ ਨਾਮ ਹੈ ਮਹਾਰਾਜ Bhumia Chor। ਇਹ ਕਹਿੰਦਾ ਮੇਰਾ ਨਾਮ Bhumia Chor। ਮਹਾਰਾਜ ਕਹਿੰਦੇ ਭੂਮੀਆਂ ਤੇ ਠੀਕ ਹੈ, ਪਰ ਚੋਰ ਕਿਉਂ ਲੱਗਦਾ ਤੇਰੇ ਨਾਮ ਨਾਲ? ਤੈਨੂੰ ਚੋਰ ਕਿਉਂ ਬੋਲਿਆ ਜਾਂਦਾ? ਕਹਿੰਦਾ ਮਹਾਰਾਜ ਮੇਰੇ ਕੰਮ ਹੀ ਚੋਰਾਂ ਵਾਲੇ ਨੇ, ਕਰਦੇ ਹੀ ਚੋਰੀਆਂ, ਮੈਂ ਠੱਗੀਆਂ ਮਾਰਦਾ, ਡਾਕੇ ਮਾਰਦਾ, ਆ ਜੰਗਲ ਵਿੱਚ ਜਿਹੜਾ ਹੁੰਦਾ ਲੁੱਟ ਲੈਣਾ, ਤੁਸੀਂ ਪਤਾ ਨਹੀਂ ਕਿਵੇਂ ਬਚ ਗਏ, ਤੁਹਾਡੇ ਤੇ ਪਤਾ ਨਹੀਂ ਕਿਵੇਂ ਰਹਿਮ ਆ ਗਿਆ, ਹੁਣ ਨੂੰ ਤਾਂ ਮੈਂ ਲੁੱਟ ਲੈਣਾ ਹੁੰਨਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਅੱਛਾ ਤਾਂ ਚੋਰ ਕਹਿੰਦੇ ਨੇ? ਕਹਿੰਦਾ ਤਾਂ ਚੋਰ ਕਹਿੰਦੇ ਨੇ ਮੈਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਗੱਲ ਸੁਣ, ਇਹ ਬਾਤਾਂ ਚੰਗੀਆਂ ਨਹੀਂ, ਇਹ ਗੱਲਾਂ ਸੋਭਦੀਆਂ ਨਹੀਂ, ਕਾਹਦੇ ਵਾਸਤੇ ਚੋਰੀਆਂ ਕਰਦਾ? ਇਹਨਾਂ ਮਹਾਰਾਜ ਪਰਿਵਾਰ ਨਹੀਂ ਪਾਲਣਾ, ਬੱਚੇ ਨਹੀਂ ਪਾਲਣੇ? ਸਾਧ ਸੰਗਤ ਜੀ, ਮਹਾਰਾਜ ਨੂੰ ਕਹਿੰਦਾ ਮੈਂ ਪਰਿਵਾਰ ਪਾਲਣਾ ਹੈ, ਬੱਚੇ ਪਾਲਣੇ ਨੇ, ਸੁੱਖ ਦੀ ਨੀਂਦਰ ਸੌਣਾ ਹੈ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਆਖਣ ਲੱਗੇ, ਚੇਤੇ ਰੱਖੀ ਭੂਮੀਆਂ, ਜਿਹੜੇ ਮਾਲਕ ਨੇ ਸਵਾਸ ਦਿੱਤੇ ਨੇ, ਜਿਹੜੇ ਬੱਚਿਆਂ ਨੂੰ ਸੁੱਖ ਦੀਆਂ ਨੀਂਦਰਾਂ ਸਵਾਉਣ ਨੂੰ ਫਿਰਦਾ ਹੈ, ਕਿਸੇ ਦਾ ਸੁੱਖ ਹਰਾਮ ਕਰਕੇ ਆਪਣੇ ਬੱਚਿਆਂ ਨੂੰ ਸੁੱਖ ਪਹੁੰਚਾਉਂਦਾ ਹੈ, ਇਹ ਕੋਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ।
ਆਪ ਚੋਰੀਆਂ ਕਰਦਾ, ਖਾਂਦੇ ਤੇਰੇ ਬੱਚੇ ਨੇ। ਲੈ ਚੇਤੇ ਰੱਖੀਂ, ਜਿੱਦਣ ਹਿਸਾਬ ਕਿਤਾਬ ਹੋਇਆ ਨਾ, ਤੇਰੇ ਨਾਲ ਹੋਣਾ ਹੈ। ਜਿੱਦਣ ਲੇਖਾ ਜੋਖਾ ਹੋਇਆ, ਤੇਰੇ ਨਾਲ ਹੋਣਾ, ਤੇਰੇ ਬੱਚਿਆਂ ਨਾਲ ਨਹੀਂ। ਪਤਾ ਕੀ ਕਹਿੰਦਾ? ਹੁਣ ਉਹਨੂੰ ਪਤਾ ਹੀ ਕੱਖ ਨਹੀਂ, ਜਿਹੜਾ ਕਰਦਾ ਹੀ ਚੋਰੀਆਂ। ਕਹਿੰਦਾ, ਮਹਾਰਾਜ, ਇਹ ਲੇਖਾ ਕੀ ਹੁੰਦਾ? ਐਂ ਪੁੱਛਦਾ, ਇਹ ਲੇਖਾ ਕੀ ਹੁੰਦਾ? ਮਹਾਰਾਜ ਕਹਿੰਦੇ, ਆ ਜਿਹੜਾ ਤੂੰ ਕੰਮ ਕਰਦਾ ਹੈ, ਲੇਖਾ। ਜਦੋਂ ਬੱਚਾ ਘਰ ਤੋਂ ਕੋਈ ਮਾਇਆ ਲੈ ਕੇ ਜਾਂਦਾ ਹੈ, ਆਉਂਦੇ ਨੂੰ ਮਾਤਾ ਪਿਤਾ ਪੁੱਛਦੇ ਨੇ ਵੀ ਕਿੱਥੇ ਖਰਚੀ, ਕਿਹੜੀ ਮਾਇਆ ਕਿੱਥੇ ਲਾਈ? ਭੂਮੀਆਂ, ਜਿਹੜੇ ਮਾਲਕ ਨੇ ਸਾਹ ਦਿੱਤੇ, ਸਵਾਸ ਦਿੱਤੇ, ਦੇਹ ਦਿੱਤੀ, ਮਨੁੱਖਾ ਸਰੀਰ ਦਿੱਤਾ, ਜਿੱਦਣ ਮਰ ਕੇ ਮਾਲਕ ਦੇ ਘਰ ਗਏ ਨਾ, ਉਹਨੇ ਕੱਲੇ ਕੱਲੇ ਸਵਾਸ ਦਾ ਹਿਸਾਬ ਲੈਣਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਇੱਕ ਘੜੀ ਮੋਹਤ ਕਾ ਲੇਖਾ ਮੰਗੈ। ਇੱਕ ਇੱਕ ਘੜੀ ਦਾ ਲੇਖਾ ਮੰਗਣਾ ਉਹਨੇ। ਮਹਾਰਾਜ, ਲੇਖਾ ਕੀ ਹੁੰਦਾ? ਕਹਿੰਦੇ, ਹਿਸਾਬ ਲੈਣਗੇ ਤੇਰੇ ਤੋਂ, ਦੁਨੀਆ ਤੇ ਕਰਿਆ ਕੀ ਆ ਕੇ। ਇਹ ਲੇਖਾ ਹਰ ਇੱਕ ਨਾਲ ਹੁੰਦਾ? ਕਹਿੰਦੇ, ਸਾਰਿਆਂ ਨਾਲ ਹੀ ਹੁੰਦਾ। ਮੇਰੇ ਨਾਲ ਵੀ ਹੋਏਗਾ? ਕਹਿੰਦੇ, ਤੇਰੇ ਨਾਲ ਕਿਉਂ ਨਹੀਂ ਹੋਏਗਾ, ਤੇਰੇ ਨਾਲ ਤੇ ਜ਼ਿਆਦਾ ਹੋਣਾ। ਚੋਰੀਆਂ ਕਰਦਾ, ਠੱਗੀਆਂ ਮਾਰਦਾ। ਸੱਚੇ ਪਾਤਸ਼ਾਹ, ਜਿੱਦਾਂ ਜਿੱਦਾਂ ਤੁਸੀਂ ਬਚਨ ਕਰਦੇ ਹੋ, ਮੇਰਾ ਮਨ ਡਰੀ ਜਾਂਦਾ ਹੈ, ਮੇਰਾ ਮਨ ਡਰਦਾ। ਮਹਾਰਾਜ, ਮੈਂ ਬਚ ਨਹੀਂ ਸਕਦਾ? ਕਹਿੰਦੇ, ਬਚ ਸਕਦਾ ਹੈ, ਤੂੰ ਬਚ ਸਕਦਾ ਹੈ। ਮਹਾਰਾਜ, ਕਿੱਦਾਂ? ਕਹਿੰਦੇ, ਚੋਰੀਆਂ ਕਰਨੀਆਂ ਛੱਡ ਦੇ ਬਸ, ਠੱਗੀਆਂ ਮਾਰਨੀਆਂ ਛੱਡ ਦੇ। ਕਹਿੰਦਾ, ਜਿੱਦਾਂ ਦੇ ਤੁਸੀਂ ਬਚਨ ਕੀਤੇ ਨੇ ਮਹਾਰਾਜ, ਮੇਰਾ ਦਿਲ ਕਰਦਾ ਨਹੀਂ ਚੋਰੀਆਂ ਕਰਨ ਨੂੰ ਹੁਣ। ਤੁਸੀਂ ਲੇਖੇ ਦੀ ਗੱਲ ਕਰਦੇ ਹੋ, ਤੁਸੀਂ ਦਰਗਾਹ 'ਚ ਜਾਣ ਦੀਆਂ ਗੱਲਾਂ ਕਰਦੇ ਹੋ। ਮਹਾਰਾਜ ਕਹਿੰਦੇ, ਜਿੱਦਣ ਹਿਸਾਬ ਕਿਤਾਬ ਹੋਇਆ, ਚੇਤੇ ਰੱਖੀਂ, ਤੇਰੇ ਨਾਲ ਹੋਣਾ, ਤੇਰੇ ਘਰ ਵਾਲੀ ਨਾਲ ਨਹੀਂ, ਤੇਰੇ ਬੱਚਿਆਂ ਨਾਲ ਨਹੀਂ। ਮਹਾਰਾਜ, ਇੰਨਾ ਗਿਆਨ ਦਿੱਤਾ ਹੈ, ਲੇਖੇ ਦੀਆਂ ਗੱਲਾਂ ਕਰਦੇ ਹੋ, ਮਹਾਰਾਜ, ਮੇਰਾ ਕਦੋਂ ਖਹਿੜਾ ਛੁੱਟੇਗਾ? ਮੇਰਾ ਖਹਿੜਾ ਛੁਡਾ ਦਿਓ। ਸਤਿਗੁਰੂ, ਕੋਈ ਸੌਖਾ ਜਿਹਾ ਤਰੀਕਾ ਦੱਸੋ, ਮੈਂ ਚੋਰੀਆਂ ਵੀ ਛੱਡਦਾਂ, ਤੁਹਾਡੇ ਚਰਨਾਂ ਨਾਲ ਵੀ ਜੁੜਿਆ ਰਹਾਂ। ਮਹਾਰਾਜ ਕਹਿੰਦੇ, ਜੇ ਤੈਨੂੰ ਕੋਈ ਬਚਨ ਕਰੀਏ ਤਾਂ ਮੰਨ ਲਏਗਾ? ਤੇਰਾ ਦਿਲ ਕਰਦਾ ਚੋਰੀਆਂ ਛੱਡਣ ਨੂੰ, ਠੱਗੀਆਂ ਮਾਰਨ ਨੂੰ? ਠੱਗੀਆਂ ਮਾਰਦਾ, ਛੱਡਣ ਨੂੰ ਦਿਲ ਕਰਦਾ ਹੈ? ਕਹਿੰਦਾ, ਦਿਲ ਬੜਾ ਕਰਦਾ। ਮਹਾਰਾਜ, ਕਿਰਪਾ ਕਰ ਦਿਓ ਬਸ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਤੇਰਾ ਕੋਈ ਕਰਮ ਜਾਗ ਗਿਆ, ਸਾਡੇ ਸਾਹਮਣੇ ਆ ਗਿਆ ਤੂੰ। ਹੁਣ ਆਪਣਾ ਮਿਲਾਪ ਹੋਇਆ। ਜੇ ਤੇਰਾ ਦਿਲ ਕਰਦਾ ਨਾ ਚੋਰੀਆਂ ਛੱਡਣ ਨੂੰ, ਠੱਗੀਆਂ ਛੱਡਣ ਨੂੰ, ਲੈ ਚੇਤੇ ਰੱਖੀਂ, ਤੇਰੇ ਨਾਲ ਅਸੀਂ ਕੁਝ ਬਚਨ ਕਰਨੇ ਨੇ, ਬਚਨ ਨਿਭਾ ਦੇਗਾ?
ਜੇ ਅਸੀਂ ਤੇਰੇ ਨਾਲ ਕੋਈ ਬਚਨ ਕਰੀਏ, ਬਚਨਾਂ ਤੇ ਪੂਰਾ ਉਤਰ ਜਾਏਗਾ? ਕਹਿੰਦਾ ਮਹਾਰਾਜ ਤੁਸੀਂ ਬਚਨ ਕਰੋਗੇ, ਮੇਰਾ ਕੀ ਫਾਇਦਾ? ਮੈਂ ਬਚਨ ਕਿਉਂ ਮੰਨਾਂਗਾ ਤੁਹਾਡੇ? ਮੇਰਾ ਕੰਮ ਛੁੱਟ ਜਾਏਗਾ, ਚੋਰੀਆਂ ਛੁੱਟ ਜਾਣਗੀਆਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਗੱਲ ਸੁਣੋ ਭੂਮੀਆਂ, ਤੂੰ ਸੌਖੇ ਤਰੀਕੇ ਦੀ ਗੱਲ ਕੀਤੀ? ਕਹਿੰਦਾ ਹਾਂ ਮਹਾਰਾਜ। ਕਹਿੰਦੇ ਇੱਕ ਚੇਤੇ ਰੱਖੀਂ, ਜਿੰਨੀਆਂ ਮਰਜ਼ੀ ਚੋਰੀਆਂ ਕਰੀਂ, ਜਿੰਨੀਆਂ ਮਰਜ਼ੀ ਠੱਗੀਆਂ ਮਾਰੀਂ, ਇੰਨੀ ਗੱਲ ਦਿਲ 'ਚ ਵਸਾ ਲਈਂ ਵੀ ਜਿਹੜੇ ਬਚਨ ਆਪਣੇ ਇੱਥੇ ਬਹਿ ਕੇ ਹੋ ਗਏ, ਉਹ ਬਚਨਾਂ ਤੋਂ ਨਾ ਮੁੱਕਰੀਂ ਕਦੇ। ਇਹ ਭਰੋਸਾ ਦੇ ਤੂੰ, ਇਹ ਯਕੀਨ ਦੇ, ਜਿਹੜਾ ਬਚਨ ਕਰ ਲਿਆ ਖਿਸਕੇਗਾ ਨਹੀਂ ਬਚਨਾਂ ਤੋਂ। ਹੱਥ ਜੋੜ ਕੇ ਕਹਿੰਦਾ ਹੈ ਕਿ ਨਾ ਮਹਾਰਾਜ ਮੈਂ ਚੋਰੀਆਂ ਵੀ ਕਰੀ ਜਾ। ਕਹਿੰਦੇ ਚੋਰੀਆਂ ਵੀ ਕਰੀ ਜਾ। ਮੈਂ ਠੱਗੀਆਂ ਵੀ ਮਾਰੀਆਂ। ਕਹਿੰਦੇ ਮਾਰੀ ਚੱਲ ਠੱਗੀਆਂ। ਕਰਨਾ ਕੀ? ਕਹਿੰਦੇ ਬਚਨ ਨਿਭਾ ਦੀਂ ਬਸ। ਕਹਿੰਦਾ ਮਹਾਰਾਜ ਕੰਮ ਹੀ ਬੜਾ ਸੌਖਾ ਹੈ, ਦੱਸੋ। ਮਹਾਰਾਜ ਆ ਤੁਹਾਡੇ ਸਾਹਮਣੇ ਬੈਠਾ, ਮੇਰਾ ਵਾਅਦਾ ਰਿਹਾ, ਮੈਂ ਮਰਨੀ ਮਰ ਜਾਵਾਂਗਾ, ਜਿਹੜੇ ਬਚਨ ਇੱਥੇ ਤੁਹਾਡੇ ਨਾਲ ਕਰ ਲਏ, ਮੈਂ ਇਹ ਬਚਨਾਂ ਤੋਂ ਨਹੀਂ ਖਿਸਕਦਾ। ਪੱਕੀ ਗੱਲ ਰਹੀ? ਕਹਿੰਦਾ ਹਾਂ ਮਹਾਰਾਜ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੁਣ, ਅੱਜ ਤੋਂ ਬਾਅਦ ਮਹਾਰਾਜ ਪਹਿਲਾ ਉਪਦੇਸ਼, ਪਹਿਲਾ ਬਚਨ ਉਹਨੂੰ ਦੇਣ ਲੱਗੇ ਨੇ, ਭੂਮੀਆਂ ਅੱਜ ਤੋਂ ਬਾਅਦ ਕਿਸੇ ਨਾਲ ਵੀ ਝੂਠ ਨਹੀਂ ਬੋਲਣਾ, ਕਿਸੇ ਨਾਲ ਵੀ, ਚਾਹੇ ਸਿਰ ਤੇ ਆਰਾ ਚੱਲ ਜੇ, ਪਰ ਤੂੰ ਝੂਠ ਨਹੀਂ ਬੋਲਣਾ। ਪਹਿਲਾ ਬਚਨ। ਕਹਿੰਦਾ ਮਹਾਰਾਜ ਨਹੀਂ ਬੋਲਦੇ, ਗੱਲ ਹੀ ਕੋਈ। ਸੱਤ ਬਚਨ ਮਹਾਰਾਜ, ਤੁਸੀਂ ਤੁਹਾਡੇ ਨਾਲ ਬਚਨ ਕੀਤਾ, ਮੈਂ ਬੋਲਦਾ ਹੀ ਨਹੀਂ ਜੀ ਝੂਠ। ਮਹਾਰਾਜ ਦੂਜਾ ਬਚਨ ਦੱਸੋ। ਮਹਾਰਾਜ ਕਹਿੰਦੇ ਦੂਜਾ ਬਚਨ, ਅੱਜ ਤੋਂ ਬਾਅਦ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਇਹ ਦੂਜਾ ਬਚਨ ਬੋਲਿਆ। ਲੂਣ ਖਾ ਲਿਆ ਜਿਹਦਾ, ਕਦੇ ਹਰਾਮ ਨਹੀਂ ਕਰਨਾ। ਕਹਿੰਦਾ ਨਹੀਂ ਕਰਦੇ। ਇਹ ਵੀ ਬਚਨ ਮੰਨ ਲਿਆ। ਮਹਾਰਾਜ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਮੈਂ ਨਹੀਂ ਅੱਜ ਤੋਂ ਲੂਣ ਖਾ ਕੇ ਹਰਾਮ ਕਰਦਾ। ਮਹਾਰਾਜ ਤੀਜਾ ਬਚਨ ਦੱਸੋ ਕੀ ਮੇਰੇ ਵਾਸਤੇ? ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਤੇਰੇ ਵਾਸਤੇ ਤੀਜਾ ਬਚਨ, ਅੱਜ ਤੋਂ ਬਾਅਦ ਨਾ ਕਿਸੇ ਨਾਲ ਗਰੀਬ ਮਾਰ ਕਰਨੀ ਤੇ ਨਾ ਕਿਸੇ ਨਾਲ ਹੋਣ ਦੇਣੀ। ਇਹ ਤਿੰਨ ਬਚਨ ਨੇ, ਨਾ ਗਰੀਬ ਮਾਰ ਕਰਨੀ ਤੇ ਨਾ ਹੋਣ ਦੇਣੀ। ਤੇਰੇ ਕਰਕੇ ਕਿਸੇ ਨਾਲ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਹੱਥ ਜੁੜ ਗਏ। ਆ ਤਿੰਨ ਬਚਨ ਕਿਹਨੇ? ਤਿੰਨੇ ਬਚਨ ਨੇ ਬਸ। ਪਹਿਲਾ ਝੂਠ ਨਹੀਂ ਬੋਲਣਾ, ਲੂਣ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ। ਮਹਾਰਾਜ ਅੱਗੇ ਹੱਥ ਜੋੜ ਕੇ ਕਹਿੰਦਾ ਹੈ, ਮਹਾਰਾਜ ਮੈਂ ਕੋਸ਼ਿਸ਼ ਕਰਾਂਗਾ ਚੋਰੀਆਂ ਛੱਡੀਆਂ ਜਾਣ, ਅੱਜ ਤੋਂ ਬਾਅਦ ਮੈਂ ਚੋਰੀਆਂ ਨਹੀਂ ਕਰਦਾ, ਠੱਗੀਆਂ ਨਹੀਂ ਮਾਰਦਾ। ਹਾਂ, ਇਹ ਵੀ ਬਚਨ ਦੇਣਾ ਤੁਹਾਨੂੰ, ਜਿਹੜੇ ਬਚਨ ਇੱਥੇ ਹੋ ਗਏ, ਮੈਂ ਮਰਨੀ ਮਰ ਜਾਵਾਂਗਾ, ਪਰ ਬਚਨਾਂ ਤੋਂ ਨਹੀਂ ਖਿਸਕਦਾ ਮਹਾਰਾਜ।
ਮਹਾਰਾਜ ਜੀ, ਮੈਂ ਬਚਨ ਨਿਭਾ ਤੇ, ਕੀ ਹੋਏਗਾ? ਭੂਮੀਆਂ, ਬਚਨਾਂ ਤੇ ਪਹਿਰਾ ਦੇ ਦੇ, ਬਚਨ ਮੰਨ ਕੇ ਵੇਖ ਲੈ, ਜਿਹੜਾ ਕੁਛ ਤੇਰੀ ਜ਼ਿੰਦਗੀ 'ਚ ਜਿਹੜਾ ਨਿਖਾਰ ਆਏਗਾ, ਜਿਹੜਾ ਤੇਰੀ ਜ਼ਿੰਦਗੀ 'ਚ ਆਨੰਦ ਭਰਿਆ ਜਾਏਗਾ, ਤੂੰ ਤੇ ਸਾਨੂੰ ਲੱਭਦਾ ਫਿਰੇਗਾ। ਬੋਲੋ ਸ਼੍ਰੀ
ਵਾਹਿਗੁਰੂ।
ਸਤਿਗੁਰੂ ਨੇ ਉਪਦੇਸ਼ ਦਿੱਤਾ, ਚਲੇ ਗਏ ਮਹਾਰਾਜ, ਚਲੇ ਗਏ। ਇਹਨੇ ਬਚਨ ਕਰ ਲਿਆ, ਕਹਿੰਦਾ ਅੱਜ ਤੋਂ ਬਾਅਦ ਮਹਾਰਾਜ ਮੈਂ ਨਹੀਂ ਮਾੜਾ ਕੰਮ ਕਰਦਾ। ਸਾਧ ਸੰਗਤ ਜੀ, ਮਹਾਰਾਜ ਦੇ ਜਾਣ ਪਿੱਛੋਂ 2 ਦਿਨ ਲੰਘ ਗਏ, 4 ਦਿਨ ਲੰਘ ਗਏ, ਭਜਨ ਕਰਦਾ ਹੈ, ਬੰਦਗੀ ਕਰਦਾ ਹੈ, ਹਫਤਾ ਲੰਘ ਗਿਆ, 10 ਦਿਨ ਲੰਘ ਗਏ। ਕਹਿੰਦੇ ਮਹੀਨੇ ਕੁ ਬਾਅਦ ਸੋਚਦਾ ਹੈ, ਹੋੜ ਲੱਗਦੀ ਅੰਦਰੋਂ, ਤੋੜ ਲੱਗਦੀ ਕਿ ਨਾ ਮੈਂ ਤੇ ਵਿਹਲਾ ਹੀ ਬਹਿ ਗਿਆ ਘਰ, ਦਿਲ ਕਰਦਾ ਚੋਰੀਆਂ ਕਰਨ ਨੂੰ, ਠੱਗੀਆਂ ਕਰਨ ਨੂੰ। ਸਾਧ ਸੰਗਤ ਜੀ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਜਿਹੜੀ ਆਦਤ ਪੈ ਜੇ ਉਹ ਨਹੀਂ ਜਾਂਦੀ ਹੁੰਦੀ। ਦਿਲ ਕਰਦਾ ਹੈ, ਮਨੋਂ ਆਪਣੇ ਮਨ ਨਾਲ ਹੀ ਸਲਾਹਾਂ ਕਰੀ ਜਾਂਦਾ ਹੈ। ਕਹਿੰਦਾ ਮਹਾਰਾਜ ਨੇ ਇਹ ਥੋੜਾ ਕਿਹਾ ਸੀ ਵੀ ਚੋਰੀਆਂ ਨਹੀਂ ਕਰਨੀਆਂ, ਮਹਾਰਾਜ ਨੇ ਇਹ ਥੋੜਾ ਕਿਹਾ ਸੀ ਵੀ ਠੱਗੀਆਂ ਨਹੀਂ ਮਾਰਨੀਆਂ, ਮਹਾਰਾਜ ਨੇ ਐ ਕਿਹਾ ਸੀ ਵੀ ਬਚਨ ਨਿਭਾ ਦੀਂ। ਕਹਿੰਦਾ ਆਪਾਂ ਬਚਨਾਂ ਤੋਂ ਖਿਸਕਣਾ ਹੀ ਨਹੀਂ। ਉਹਨਾਂ ਨੇ ਕਿਹਾ ਸੀ ਵੀ ਗਰੀਬ ਮਾਰ ਨਹੀਂ ਕਰਨੀ। ਸੁਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਗਰੀਬ ਮਾਰ ਨਹੀਂ ਕਰਨੀ। ਕਹਿੰਦਾ ਆਪਾਂ ਗਰੀਬ ਨੂੰ ਲੁੱਟਣਾ ਹੀ ਨਹੀਂ, ਆਪਾਂ ਸਾਨ੍ਹੀ ਰਾਜੇ ਨੂੰ ਲਾਵਾਂਗੇ ਜਾ ਕੇ। ਵੇਖੋ, ਗਰੀਬ ਦੇ ਘਰ 'ਚ ਜਾਣਾ ਹੀ ਨਹੀਂ, ਡਾਕਾ ਹੀ ਨਹੀਂ ਮਾਰਨਾ। ਜੇ ਲੁੱਟਾਂਗੇ ਤਾਂ ਰਾਜੇ ਨੂੰ ਲੁੱਟਾਂਗੇ, ਲੁੱਟਾਂਗਾ ਵੀ ਇਸ ਤਰੀਕੇ ਨਾਲ, ਇੱਕੋ ਵਾਰੀ ਧਨ ਲਿਆਵਾਂਗਾ, ਮੁੜ ਕੇ ਲੋੜ ਨਹੀਂ ਚੋਰੀ ਕਰਨ ਦੀ। ਕਹਿੰਦਾ ਮਹਾਰਾਜ ਇਹ ਥੋੜਾ ਕਹਿ ਕੇ ਗਏ ਨੇ ਵੀ ਚੋਰੀਆਂ ਨਹੀਂ ਕਰਨੀਆਂ, ਮਹਾਰਾਜ ਨੇ ਕਿਹਾ ਗਰੀਬ ਮਾਰ ਨਹੀਂ ਕਰਨੀ। ਮਨ ਬਣਾ ਲਿਆ। ਭੂਮੀਆਂ ਚੋਰ ਕਹਿੰਦਾ ਮਹਾਰਾਜ ਦੇ ਬਚਨਾਂ ਤੋਂ ਨਹੀਂ ਖਿਸਕਣਾ, ਪਰ ਚੋਰੀ ਕਰਨ ਜ਼ਰੂਰ ਜਾਵਾਂਗਾ। ਅੱਧੀ ਰਾਤ ਨੂੰ ਤਿਆਰ ਹੋਇਆ, ਵਿਉਂਤ ਬਣਾਈ, ਕਹਿੰਦਾ ਮੈਂ ਰਾਜੇ ਨੂੰ ਲੁੱਟ ਕੇ ਲਿਆਵਾਂਗਾ, ਰਾਜੇ ਤੋਂ ਮਾਇਆ ਲਿਆਉਣੀ ਖੋਹ ਕੇ। ਤਿਆਰ ਹੋ ਗਿਆ, ਬਸਤਰ ਪਾ ਲਏ, ਘੋੜੇ ਤੇ ਚੜ੍ਹਿਆ, ਬੜੀ ਫੱਬ ਬਣਾਈ। ਵੇਖਣ ਨੂੰ ਐ ਲੱਗਦਾ ਜਿਵੇਂ ਬਹੁਤ ਅਮੀਰ ਬੰਦਾ ਹੋਵੇ, ਪਰ ਹੈ ਡਾਕੂ, ਹੈ ਚੋਰ। ਅੱਧੀ ਰਾਤ ਦਾ ਵੇਲਾ ਹੈ, ਜਾਣਦੇ ਹੋ, ਅੱਧੀ ਰਾਤ ਦਾ ਵੇਲਾ ਹੈ। ਰਾਜੇ ਦੇ ਘੋੜੇ ਤੇ ਚੜ੍ਹਿਆ, ਘੋੜੇ ਨੂੰ ਮਾਰੀ ਅੱਡੀ ਤੇ ਰਾਜੇ ਦੇ ਮਹਿਲ ਦੇ ਅੱਗੇ ਖੜ੍ਹ ਗਿਆ ਜਾ ਕੇ। ਰਾਜੇ ਦੇ ਮਹਿਲ ਦੇ ਜਦੋਂ ਅੱਗੇ ਖੜ੍ਹਿਆ, ਹੁਣ ਉੱਥੇ ਦਰਵਾਜ਼ੇ ਨੇ, ਸਿਪਾਹੀ ਨੇ, ਪਹਿਰੇਦਾਰ ਨੇ। ਕਹਿੰਦਾ ਜਾਵਾਂਗੇ, ਲੁੱਟ ਲਿਆਵਾਂਗੇ। ਜਦੋਂ ਰਾਜੇ ਦੇ ਦਰਬਾਰ, ਰਾਜੇ ਦੇ ਮਹਿਲ ਦੇ ਅੱਗੇ ਗਿਆ, ਉਹ ਦਵਾਰਪਾਲ ਪੁੱਛਦੇ ਨੇ ਆਏ ਨੂੰ ਹੀ, ਸਿਪਾਹੀ ਜਿਹੜੇ ਅੱਗੇ ਖੜੇ ਨੇ ਉਹ ਪੁੱਛਦੇ ਨੇ, ਕਹਿੰਦੇ ਜੀ ਕੌਣ ਤੁਸੀਂ, ਕੌਣ ਹੈ ਭਾਈ ਤੂੰ? ਜਦੋਂ ਆਏ ਪੁੱਛਿਆ ਤੂੰ ਕੌਣ ਹੈ, ਸਾਧ ਸੰਗਤ ਜੀ ਮੱਥੇ ਤੇ ਹੱਥ ਮਾਰਦਾ, ਉਹ ਮਨਾ ਆ ਕੀ ਪੁੱਛ ਲਿਆ ਇਹਨਾਂ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਹਿਲਾ ਬਚਨ ਯਾਦ ਆ ਗਿਆ। ਮਹਾਰਾਜ ਨੂੰ ਤੇ ਬਚਨ ਕੀਤਾ ਵੀ ਝੂਠ ਨਹੀਂ ਬੋਲਣਾ, ਇਹ ਮੈਨੂੰ ਪੁੱਛਦੇ ਨੇ ਵੀ ਕੌਣ ਹੈ ਤੂੰ, ਹੁਣ ਕੀ ਕਰਾਂ? ਇੱਕ ਮਨ ਕਰਦਾ ਵੀ ਝੂਠ ਬੋਲ ਦਿੰਦੇ ਆਏ, ਕਹਿੰਦਾ ਮਹਾਰਾਜ ਕਿਹੜਾ ਕੋਲ ਖੜੇ ਨੇ, ਇੱਕੋ ਵਾਰੀ ਧਨ ਲੁੱਟ ਕੇ ਲਿਆਵਾਂਗੇ, ਮੁੜ ਕੇ ਥੋੜਾ ਲੋੜ ਪੈਣੀ। ਉਹ ਸਿਪਾਹੀ ਫੇਰ ਪੁੱਛਦੇ, ਉਹ ਬਾਈ ਦੱਸਦਾ ਨਹੀਂ ਕੌਣ ਹੈ ਤੂੰ? ਇਹ ਮਨ ਨਾਲ ਵਿਚਾਰ ਕਰਦਾ ਸੱਚ ਬੋਲਾਂ ਜਾਂ ਝੂਠ ਬੋਲਾਂ। ਪਤਾ ਕੀ ਕਹਿੰਦਾ, ਉਹ ਮਨਾ ਚੋਰੀਆਂ ਤੇ ਫੇਰ ਵੀ ਕਰ ਲਾਂਗੇ, ਡਾਕੇ ਤੇ ਫੇਰ ਵੀ ਮਾਰ ਲਾਂਗੇ, ਗੁਰੂ ਨਾਨਕ ਦੇ ਬਚਨ ਥੋੜਾ ਦੁਬਾਰਾ ਮਿਲਣੇ ਨੇ। ਕਹਿੰਦਾ ਸੱਚ ਬੋਲ ਦਿੰਨੇ ਆ, ਜੋ ਹੋਏਗੀ ਵੇਖੀ ਜਾਏਗੀ, ਸੱਚ ਬੋਲ ਦਿੰਨੇ ਆ ਇੱਕ ਵਾਰ। ਕਹਿੰਦਾ ਕੌਣ ਤੂੰ? ਕਹਿੰਦਾ ਮੈਂ ਆ ਜੀ ਚੋਰ। ਇਹ ਬੋਲਦਾ ਹੈ, ਸੱਚ ਬੋਲਦਾ, ਮੈਂ ਚੋਰ ਹਾਂ। ਉਹ ਆਪਸ ਚ ਗੱਲਾਂ ਕਰਦੇ ਸਿਪਾਹੀ ਕਹਿੰਦੇ ਵੇਖਣ ਨੂੰ ਤੇ ਲੱਗਦਾ ਨਹੀਂ ਚੋਰ, ਘੋੜੇ ਤੇ ਚੜਿਆ ਐਡੀ ਫੱਬ, ਕਦੇ ਚੋਰ ਵੀ ਕਹਿੰਦਾ ਵੀ ਮੈਂ ਚੋਰ ਹਾਂ। ਰਾਜੇ ਦਾ ਕੋਈ ਨਜ਼ਦੀਕੀ ਨਾ ਹੋਵੇ, ਭੇਜ ਦੇਣਾ ਚਾਹੀਦਾ ਅੰਦਰ। ਸੱਚ ਬੋਲਿਆ, ਉਹਨਾਂ ਨੇ ਰੋਕਿਆ ਨਹੀਂ, ਕਹਿੰਦੇ ਚਲੇ ਜਾਓ ਜੀ ਅੰਦਰ ਜਾਓ, ਮਿਲੋ ਰਾਜੇ ਨੂੰ ਜਾ ਕੇ। ਅੰਦਰ ਚਲਿਆ ਗਿਆ। ਜਦੋਂ ਅੰਦਰ ਗਿਆ, ਚੋਰੀ ਕਰਨ ਵਾਲਿਆਂ ਨੂੰ ਬਹੁਤ ਤਰੀਕੇ ਹੁੰਦੇ ਨੇ। ਸਾਧ ਸੰਗਤ ਜੀ ਸੱਚ ਬੋਲ ਕੇ ਅੰਦਰ ਚਲਿਆ ਗਿਆ, ਰਾਜੇ ਦੇ ਮਹਿਲ 'ਚ ਗਿਆ, ਰਾਣੀਆਂ ਦੇ ਗਹਿਣੇ ਇਕੱਠੇ ਕੀਤੇ, ਮਾਇਆ ਇਕੱਠੀ ਕੀਤੀ, ਧਨ ਇਕੱਠਾ ਕੀਤਾ, ਜਿੱਥੇ ਜਿੱਥੇ ਜੋ ਜੋ ਮਿਲਿਆ ਸਭ ਪੰਡ ਬਣਾ ਲਈ। ਕਹਿੰਦੇ ਚੋਖੀ ਸਾਰੀ ਪੰਡ ਬੰਨ ਕੇ ਨਾ ਉੱਥੇ ਬਹਿ ਕੇ ਕਹਿੰਦਾ ਮਨਾ ਅੱਜ ਤੋਂ ਬਾਅਦ ਚੋਰੀਆਂ ਕਰਨ ਦੀ ਲੋੜ ਨਹੀਂ, ਅੱਜ ਤੋਂ ਬਾਅਦ ਠੱਗੀਆਂ ਮਾਰਨ ਦੀ ਲੋੜ ਨਹੀਂ, ਧਨ ਹੀ ਇੰਨਾ ਇਕੱਠਾ ਕਰਕੇ ਲੈ ਚੱਲਿਆ, ਲੋੜ ਹੀ ਨਹੀਂ ਮੰਗਣ ਦੀ। ਸਾਧ ਸੰਗਤ ਕਹਿੰਦੇ ਜਦੋਂ ਪੰਡ ਬੰਨ ਲਈ, ਜਾਣ ਲੱਗਿਆ, ਉਹ ਜਿਹੜੇ ਕਮਰੇ 'ਚ ਜਿਹੜੇ ਰੂਮ 'ਚ ਖੜਾ ਹੈ, ਕਹਿੰਦਾ ਰਾਜੇ ਦਾ ਏਡਾ ਵੱਡਾ ਸਿੰਘਾਸਣ ਲੱਗਿਆ ਹੈ, ਸਰਾਣੇ ਕੋਈ ਚੀਜ਼ ਪਈ ਕਟੋਰੀ 'ਚ, ਕਟੋਰੀ ਪਈ ਸੀ।
ਮਨ ਚ ਆ ਗਿਆ, ਕਹਿੰਦਾ ਰਾਜੇ ਖਾਂਦੇ ਕੀ ਹੋਣਗੇ? ਆਪਾਂ ਕਿਹੜਾ ਰਾਜਿਆਂ ਦੇ ਘਰੇ ਬਹਿਣਾ, ਰਾਜੇ ਖਾਂਦੇ ਕੀ ਨੇ? ਵੇਖ ਚੱਲੀਏ। ਕਟੋਰੀ 'ਚ ਐ ਚੁੰਡੀ ਭਰੀ, ਇਹਨੇ ਫੱਕਾ ਮਾਰਿਆ, ਛੋਟਾ ਜਿਹਾ ਫੱਕਾ, ਖਾ ਕੇ ਵੇਖਾਂ ਕੀ ਚੀਜ਼। ਜਦੋਂ ਫੱਕਾ ਮਾਰਿਆ, ਉਹ ਕਟੋਰੀ 'ਚ ਸੀ ਚੂਰਨ, ਜਿਹੜਾ ਰਾਜਾ ਪ੍ਰਸ਼ਾਦਾ ਛਕਣ ਤੋਂ ਬਾਅਦ ਚ ਲੈਂਦਾ ਸੀ, ਤੇ ਚੂਰਨ 'ਚ ਹੁੰਦਾ ਹੈ ਲੂਣ। ਜਦੋਂ ਇਹਨੇ ਫੱਕਾ ਮਾਰਿਆ, ਮੱਥੇ ਤੇ ਹੱਥ ਮਾਰਦਾ, ਉਹ ਮਨਾ ਆ ਕੀ ਕਰ ਬੈਠਾ। ਜਾਂਦਾ ਜਾਂਦਾ ਇੰਨਾ ਧਨ ਇਕੱਠਾ ਕੀਤਾ, ਮਾਇਆ ਇਕੱਠੀ ਕੀਤੀ, ਇਹ ਕੀ ਕਰ ਲਿਆ? ਸਾਧ ਸੰਗਤ ਉਸ ਵੇਲੇ ਕਹਿੰਦਾ ਇੰਨੀ ਮਿਹਨਤ ਕੀਤੀ, ਕੀ ਕਰਾਂ? ਕਦੇ ਧਨ ਚੁੱਕ ਲੈਂਦਾ, ਕਦੇ ਥੱਲੇ ਰੱਖ ਦਿੰਦਾ। ਇੰਨੀ ਮਿਹਨਤ ਕੀਤੀ, ਪਤਾ ਕੀ ਕਹਿੰਦਾ? ਕਹਿੰਦਾ ਚੋਰੀਆਂ ਤਾਂ ਫੇਰ ਵੀ ਕਰ ਲਾਂਗਾ, ਧਨ ਤੇ ਇਕੱਠਾ ਫੇਰ ਵੀ ਕਰ ਲਾਂਗਾ, ਠੀਕ ਹੈ ਮੇਰੀ ਮਿਹਨਤ ਲੱਗੀ, ਪਰ ਗੁਰੂ ਨਾਨਕ ਦੇ ਬਚਨ ਨਹੀਂ ਦੁਬਾਰਾ ਮਿਲਣੇ। ਮਹਾਰਾਜ ਦੇ ਬਚਨ ਥੋੜਾ ਦੁਬਾਰਾ ਹੋਣਗੇ। ਜੋ ਮਰਜ਼ੀ ਹੋ ਜਾਏਗਾ ਨਾ, ਬਚਨਾਂ ਤੋਂ ਨਹੀਂ ਜੀ ਖਿਸਕਣਾ। ਬਸ ਛੱਡਿਆ ਧਨ, ਮਾਰੀ ਘੋੜੇ ਨੂੰ ਅੱਡੀ, ਘਰ ਆ ਕੇ ਸੌਂ ਗਿਆ। ਵੇਖੋ ਕਿੱਡਾ ਪੱਕਾ ਹੈ ਬਚਨਾਂ ਦਾ। ਆਪਣੇ ਘਰ ਆ ਗਿਆ, ਆਰਾਮ ਕਰਦਾ ਹੈ। ਜਦੋਂ ਦਿਨ ਚੜਿਆ, ਰਾਜੇ ਨੇ ਉਤਲ ਪੁਤਲ ਵੇਖੀ, ਆ ਕੀ ਮੇਰੇ ਮਹਿਲ ਵਿੱਚ ਇਹ ਰਾਤੀ ਕੌਣ ਆਇਆ ਜਿਹਨੇ ਧਨ ਇੰਨਾ ਇਕੱਠਾ ਕਰ ਲਿਆ, ਪੰਡ ਬੰਨ ਲਈ ਧਨ ਦੀ, ਕੌਣ ਹੋ ਸਕਦਾ ਹੈ? ਸਾਰੀ ਪਰਜਾ ਸਿਪਾਹੀ ਬੁਲਾਏ, ਦੱਸੋ ਵੀ ਕੌਣ ਆਇਆ ਸੀ? ਉਹ ਜਿਹੜੇ ਦਰਵਾਜ਼ੇ ਤੇ ਖੜੇ ਸੀ ਨਾ, ਉਹਨਾਂ ਨੂੰ ਬੁਲਾ ਲਿਆ। ਰਾਜਾ ਕਹਿੰਦਾ ਮੈਨੂੰ ਬੰਦਾ ਮਾਰ ਵੀ ਸਕਦਾ ਸੀ ਆ ਕੇ, ਤੁਹਾਡੇ ਹੁੰਦਿਆਂ ਹੋਇਆਂ ਕੋਈ ਅੰਦਰ ਕਿੱਦਾਂ ਆ ਸਕਦਾ ਹੈ? ਠੀਕ ਹੈ ਧਨ ਨਹੀਂ ਲੈ ਕੇ ਗਿਆ, ਪਰ ਤੁਸੀਂ ਗਲਤੀ ਕੀਤੀ। ਪਹਿਲਾਂ ਤੇ ਉਹ ਬਚਾਅ ਕਰੀ ਗਏ, ਹੱਥ ਜੋੜ ਕੇ ਕਹਿੰਦੇ ਰਾਜਨ ਇਹ ਗਲਤੀ ਸਾਡੇ ਤੋਂ ਹੋਈ ਹੈ, ਰਾਤੀ ਚੋਰ ਆਇਆ ਸੀ, ਸਾਨੂੰ ਇਹ ਲੱਗਿਆ ਵੀ ਤੇਰਾ ਕੋਈ ਤੁਹਾਡਾ ਨਜ਼ਦੀਕੀ ਬੰਦਾ ਕੋਈ, ਅਸੀਂ ਅੰਦਰ ਭੇਜਤਾ। ਰਾਜਨ ਗਲਤੀ ਹੋ ਗਈ ਸਾਡੇ ਤੋਂ, ਮਾਫ ਕਰ ਦੇਂਗੇ ਨਾ? ਨਾ, ਅੱਜ ਤੁਸੀਂ ਕੀਤੀ, ਕੱਲ ਨੂੰ ਤੁਹਾਨੂੰ ਵੇਖ ਕੇ ਕੋਈ ਹੋਰ ਕਰੂ, ਸਜ਼ਾ ਮਿਲੇਗੀ। ਕਹਿੰਦੇ ਦੱਸੋ ਜੀ ਸਜ਼ਾ ਕੀ? ਕਹਿੰਦਾ ਤੁਹਾਡੇ ਪਰਜਾ ਬੁਲਾ ਕੇ ਦੁਨੀਆ ਦੇ ਸਾਹਮਣੇ ਤੁਹਾਡੇ ਕੋਰੜੇ ਮਾਰੇ ਜਾਣਗੇ। ਇਹ ਕਹਿੰਦਾ ਕੋਰੜੇ ਮਾਰੇ ਜਾਣਗੇ, ਤੁਹਾਡੇ ਵੱਲ ਵੇਖ ਕੇ ਕੋਈ ਅੱਗੇ ਤੋਂ ਗਲਤੀ ਨਹੀਂ ਕਰੂ। ਸਾਰੇ ਪਾਸੇ ਢੰਡੋਰਾ ਪਟਵਾਤਾ, ਰਾਤੀ ਚੋਰ ਆਇਆ ਸੀ, ਰਾਜੇ ਦੇ ਮਹਿਲ ਚੋਂ ਚੋਰੀ ਕਰਕੇ ਲੈ ਚੱਲਿਆ ਸੀ, ਜਿਨ੍ਹਾਂ ਸਿਪਾਹੀਆਂ ਨੇ ਅੰਦਰ ਵਾੜਿਆ ਉਹਨਾਂ ਦੇ ਕੋਰੜੇ ਪੈਣਗੇ, ਲੋਕੀ ਵੇਖਣ ਆਓ। ਐਂ ਬੁਲਾਉਂਦੇ ਨੇ, ਦੁਨੀਆ ਵੇਖਣ ਆਵੇ। ਸਾਰੇ ਆ ਗਏ।
ਵੇਖਣ ਆ ਗਏ। ਵਹੀਰਾਂ ਘੱਤ ਕੇ ਲੋਕੀ ਜਾਣ ਲੱਗੇ। ਕਹਿੰਦੇ ਭੂਮੀਆਂ ਚੋਰ ਕਹਿੰਦਾ ਵੀ ਰੋਲਾ ਪੈਂਦਾ, ਲੋਕੀ ਜਾ ਕਿੱਧਰ ਨੂੰ ਰਹੇ ਨੇ? ਵਿਚਾਲੇ ਖਿਲਾਰ ਕੇ ਰਸਤੇ 'ਚ ਕਿਸੇ ਨੂੰ ਪੁੱਛਦਾ ਭੂਮੀਆਂ, ਕਹਿੰਦਾ ਕਿੱਥੇ ਚੱਲੇ ਹੋ? ਉਹ ਰਾਹੀ ਦੱਸਦੇ ਨੇ ਤੈਨੂੰ ਨਹੀਂ ਪਤਾ, ਰਾਤ ਰਾਜੇ ਦੇ ਮਹਿਲਾਂ 'ਚ ਚੋਰ ਆਇਆ, ਜਿਨ੍ਹਾਂ ਨੇ ਅੰਦਰ ਵਾੜਿਆ। ਕਹਿੰਦੇ ਸੁਣਿਆ ਹੈ ਵੀ ਮਾਇਆ ਤੇ ਨਹੀਂ ਲੈ ਕੇ ਗਿਆ, ਧਨ ਤੇ ਨਹੀਂ ਲੈ ਕੇ ਗਿਆ, ਪਰ ਜਿਹੜੇ ਉਹ ਸਿਪਾਹੀ ਸੀ ਉਹਨਾਂ ਨੂੰ ਫਸਾ ਗਿਆ। ਰਾਜਾ ਕਹਿੰਦਾ ਵੀ 50-50 ਕੋਰੜੇ ਮਾਰਨੇ ਨੇ, ਉਹਨੇ ਵੇਖਣ ਵਾਸਤੇ ਬੁਲਾਇਆ ਹੈ। ਕਹਿੰਦਾ ਅੱਛਾ, ਇਹ ਨਹੀਂ ਪਤਾ ਵੀ ਆਪ ਹੀ ਅੱਗੇ ਖੜਾ ਹੈ। ਕਹਿੰਦਾ ਰਾਜੇ ਦੇ ਚੋਰ, ਕਹਿੰਦੇ ਚੋਰ ਆਇਆ ਰਾਤ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਤੀਜਾ ਬਚਨ ਯਾਦ ਆ ਗਿਆ। ਕਹਿੰਦਾ ਮਨਾ, ਗਲਤੀਆਂ ਤੂੰ ਕਰੇ, ਚੋਰੀਆਂ ਤੂੰ ਕਰੇ, ਗਰੀਬ ਮਾਰ ਕਿਸੇ ਹੋਰ ਨਾਲ, ਮਾਰ ਕੋਈ ਹੋਰ ਖਾਵੇ। ਧਿਆਨ ਦਿਓ ਬਈ, ਗਲਤੀਆਂ ਤੂੰ ਕਰੇ, ਚੋਰੀਆਂ ਤੂੰ ਕਰੇ, ਮਾਰ ਕੋਈ ਹੋਰ ਖਾਵੇ, ਇਹ ਨਹੀਂ ਹੋ ਸਕਦਾ। ਮਾਰੀ ਘੋੜੇ ਨੂੰ ਅੱਡੀ, ਭੱਜਿਆ ਜਾਂਦਾ ਹੈ। ਘੋੜੇ ਨੂੰ ਅੱਡੀ ਮਾਰੀ, ਰਾਜੇ ਨੇ ਬੰਦੇ ਸਾਹਮਣੇ ਖਿਲਾਰੇ ਹੋਏ ਨੇ, ਇਹਨਾਂ ਦੇ ਕੋਰੜੇ ਮਾਰਨੇ ਨੇ। ਕਹਿੰਦੇ ਘੋੜੇ ਤੇ ਚੜਿਆ ਜਾਂਦਾ ਹੈ, ਰਾਜੇ ਦੇ ਮਹਿਲਾਂ 'ਚ ਜਾ ਕੇ ਘੋੜਾ ਰੋਕਿਆ ਤੇ ਘੋੜਾ ਰੋਕ ਕੇ ਕਹਿੰਦਾ ਰਾਜਨ ਰੁਕ ਜਾ, ਅੱਜ ਇਹਨਾਂ ਨੂੰ ਮਾਰ ਮਾਰਨ ਲੱਗਾ, ਇਹਨਾਂ ਨੂੰ ਕੁਛ ਨਾ ਆਖੀਂ, ਮੈਂ ਦੱਸਦਾ ਸਾਰੀ ਗੱਲ। ਜਿਨ੍ਹਾਂ ਦੇ ਕੋਰੜੇ ਮਾਰਨ ਲੱਗਾ ਹੈ, ਇਹਨਾਂ ਨੂੰ ਨਾ ਕੁਛ ਵੀ ਕਹੀਂ, ਇਹਨਾਂ ਨੂੰ ਨਾ ਕੁਛ ਵੀ ਬੋਲੀ, ਮੈਂ ਦੱਸਣਾ ਤੈਨੂੰ। ਕੌਣ ਹੈ ਬਈ ਤੂੰ? ਸੁਣਿਆ, ਤੂੰ ਕੌਣ ਹੈ? ਕਹਿੰਦਾ ਜੀ ਮੈਂ ਚੋਰ ਜਿਹਨੇ ਰਾਤੀ ਚੋਰੀ ਕੀਤੀ, ਮੈਂ ਉਹ ਚੋਰ ਹਾਂ ਜਿਹਨੇ ਰਾਤ ਤੇਰੇ ਮਹਿਲਾਂ 'ਚ ਕੋਈ ਹੋਰ ਨਹੀਂ, ਮੈਂ ਆਇਆ ਸੀ। ਅੱਛਾ, ਰਾਜਾ ਕਹਿੰਦਾ ਤੂੰ ਚੋਰੀ ਕਰਕੇ ਲੈ ਕੇ ਗਿਆ? ਜੀ ਲੈ ਕੇ ਗਿਆ। ਕਿ ਲੈ ਕੇ ਨਹੀਂ ਗਿਆ, ਚੋਰੀ ਕੀਤੀ। ਰਾਜਾ ਕਹਿੰਦਾ ਮੈਨੂੰ ਆਏਂ ਦੱਸ, ਪਹਿਲਾਂ ਤਾਂ ਤੂੰ ਅੰਦਰ ਆ ਗਿਆ, ਫਿਰ ਤੂੰ ਚੋਰੀ ਕੀਤੀ, ਹੁਣ ਮਾਰ ਖਾਣ ਦਾ ਸਮਾਂ, ਹੁਣ ਕਿਉਂ ਆਇਆ? ਇਹ ਵੀ ਦੱਸ। ਕਹਿੰਦਾ ਜਿੰਨਾ ਧਨ ਇਕੱਠਾ ਕੀਤਾ, ਜਿੰਨੀਆਂ ਮੋਹਰਾਂ ਇਕੱਠੀਆਂ ਕੀਤੀਆਂ, ਉੱਥੇ ਹੀ ਛੱਡ ਗਿਆ ਤੂੰ, ਲੈ ਕੇ ਕਿਉਂ ਨਹੀਂ ਗਿਆ? ਚੋਰੀ ਕਰਕੇ ਲੈ ਕੇ ਕਿਉਂ ਨਹੀਂ ਗਿਆ ਤੂੰ?
ਤੂੰ ਤੇ ਡੱਕਾ ਵੀ ਨਹੀਂ ਚੁਰਾਇਆ। ਪਤਾ ਕੀ ਕਹਿੰਦਾ? ਕਹਿੰਦਾ ਰਾਜਨ, ਨਹੀਂ ਸੀ ਬਚਣਾ ਤੇਰੇ ਧਨ ਦਾ ਇੱਕ ਡੱਕਾ ਵੀ ਜੇ ਮੇਰੇ ਗੁਰੂ ਨਾਨਕ ਦੇ ਬਚਨ ਸਾਹਮਣੇ ਨਾ ਆਉਂਦੇ। ਇਹ ਕਹਿੰਦਾ ਜੇ ਗੁਰੂ ਨਾਨਕ ਦੇ ਬਚਨ ਸਾਹਮਣੇ ਨਾ ਆਉਂਦੇ। ਕਿਹੜੇ ਗੁਰੂ ਨਾਨਕ, ਕਿਹੜੇ ਬਚਨ? ਕਹਿੰਦਾ ਥੋੜੇ ਦਿਨ ਹੋਏ ਨੇ ਬਾਬਾ ਨਾਨਕ ਮਿਲਿਆ ਸੀ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਮਿਲੇ ਸੀ। ਮੈਂ ਕਿਹਾ ਚੋਰੀਆਂ ਛੱਡੀਆਂ ਨਹੀਂ ਜਾਂਦੀਆਂ, ਉਹ ਤਿੰਨ ਬਚਨ ਦੇ ਗਏ। ਕਿਹੜੇ ਬਚਨ ਸੀ? ਕਹਿੰਦਾ ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਝੂਠ ਨਹੀਂ ਬੋਲਣਾ, ਲੂਣ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਹੋਣ ਦੇਣੀ। ਪੁੱਛ ਤੇਰੇ ਬੰਦਿਆਂ ਨੂੰ, ਸਿਪਾਹੀਆਂ ਨੂੰ ਪੁੱਛ, ਮੈਂ ਆਇਆ, ਇਹਨਾਂ ਨੇ ਪੁੱਛਿਆ ਤੂੰ ਕੌਣ ਹੈ, ਮੈਂ ਸੱਚ ਬੋਲਿਆ ਵੀ ਚੋਰ ਹਾਂ, ਇਹਨਾਂ ਨੇ ਅੰਦਰ ਭੇਜਤਾ। ਮੈਂ ਧਨ ਇਕੱਠਾ ਕਰ ਲਿਆ, ਤੂੰ ਕਹਿੰਦਾ ਵੀ ਲੈ ਕੇ ਕਿਉਂ ਨਹੀਂ ਗਿਆ? ਮੈਂ ਧਨ ਇਕੱਠਾ ਕਰ ਲਿਆ, ਮਾਇਆ ਇਕੱਠੀ ਕਰ ਲਈ, ਜਦੋਂ ਲੈ ਕੇ ਜਾਣ ਲੱਗਿਆ ਉਹ ਤੇਰੇ ਸਰਾਣੇ ਪਿਆ ਸੀ ਕਟੋਰੀ 'ਚ ਚੂਰਨ, ਉਹ ਮੈਂ ਖਾ ਲਿਆ ਚੁੰਡੀ ਭਰ ਕੇ, ਤੇ ਚੂਰਨ 'ਚ ਹੁੰਦਾ ਲੂਣ। ਮਹਾਰਾਜ ਦਾ ਤੀਜਾ ਬਚਨ ਯਾਦ ਆ ਗਿਆ, ਗੁਰੂ ਨਾਨਕ ਸਾਹਿਬ ਕਹਿ ਗਏ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਤਾਂ ਛੱਡਤਾ ਸਾਰਾ ਕੁਝ ਉੱਥੇ। ਕਹਿੰਦਾ ਅੱਛਾ, ਹੁਣ ਕਿਉਂ ਆਇਆ? ਕਹਿੰਦਾ ਹੁਣ ਤਾਂ ਆਇਆ, ਮੇਰੇ ਗੁਰੂ ਨਾਨਕ ਦਾ ਤੀਜਾ ਬਚਨ ਸੀ ਕਿਸੇ ਨਾਲ ਗਰੀਬ ਮਾਰ ਕਰਨੀ ਨਹੀਂ ਤੇ ਹੋਣ ਨਹੀਂ ਦੇਣੀ। ਰਾਜਨਾ, ਆ ਜਿਹੜੇ ਬੰਦਿਆਂ ਨੂੰ ਕੁੱਟਣ ਲੱਗਿਆ ਨਾ, ਇਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਮੇਰਾ ਹੈ। ਗਲਤੀਆਂ ਮੈਂ ਕਰਾਂ, ਗਲਤੀਆਂ ਭੂਮੀਆਂ ਕਰੇ ਤੇ ਮਾਰ ਇਹ ਖਾਣ, ਇਹ ਨਹੀਂ ਹੋ ਸਕਦਾ। ਇਹਨਾਂ ਨੂੰ ਕੁਛ ਨਾ ਆਖੀ, ਮੈਂ ਤੇਰੇ ਸਾਹਮਣੇ ਖੜਾ, ਜੋ ਦਿਲ ਕਰਦਾ ਹੈ ਉਦਾਂ ਕਰ ਲੈ, ਜਿੱਦਾਂ ਦਿਲ ਕਰਦਾ ਹੈ ਮੈਨੂੰ ਮਾਰ, ਜਿਹੜੀ ਮਾਰ ਮਾਰਨੀ। ਰਾਜੇ ਨੇ ਮੱਥੇ ਨੂੰ ਫੜ ਲਿਆ, ਕਹਿੰਦਾ ਗੱਲ ਸੁਣ, ਗੁਰੂ ਨਾਨਕ ਸਾਹਿਬ ਮਹਾਰਾਜ ਕਿਹੜਾ ਇੱਥੇ ਬੈਠੇ ਨੇ? ਜਦੋਂ ਚੋਰੀ ਕੀਤੀ, ਚੋਰੀ ਕਰਨ ਆਇਆ, ਕਿਹੜਾ ਮਹਾਰਾਜ ਨੇ ਵੇਖਿਆ? ਛੱਡ ਕੇ ਗਿਆ, ਕਿਹੜਾ ਮਹਾਰਾਜ ਨੂੰ ਹੋ ਸਕਦਾ ਸੀ ਝੂਠ ਵੀ ਬੋਲ ਸਕਦਾ ਸੀ। ਇੰਨਾ ਯਕੀਨ, ਇੰਨਾ ਬਚਨਾਂ ਦਾ ਪੱਕਾ। ਰਾਜਾ ਕਹਿੰਦਾ ਭੂਮੀਆਂ, ਉਹ ਤੂੰ ਚੋਰੀਆਂ ਕਰਦਾ ਕਾਹਦੇ ਵਾਸਤੇ, ਇਹ ਗੁਨਾਹ ਕਰਦਾ ਕਿਉਂ ਹੈ? ਕਹਿੰਦਾ ਜੀ ਬੱਚੇ ਪਾਲਣੇ ਨੇ, ਧਨ ਚਾਹੀਦਾ, ਮਾਇਆ ਚਾਹੀਦੀ, ਪਰਿਵਾਰ ਹੈ। ਐਸਾ ਰਾਜੇ ਦਾ ਦਿਲ ਆਇਆ ਭੂਮੀਏ ਤੇ, ਭੂਮੀਆਂ ਅੱਜ ਤੋਂ ਬਾਅਦ ਤੈਨੂੰ ਕੋਈ ਚੋਰੀ ਕਰਨ ਦੀ ਲੋੜ ਨਹੀਂ, ਅੱਜ ਤੋਂ ਬਾਅਦ ਕੋਈ ਠੱਗੀਆਂ ਮਾਰਨ ਦੀ, ਡਾਕੇ ਮਾਰਨ ਦੀ ਲੋੜ ਨਹੀਂ। ਲੈ ਚੇਤੇ ਰੱਖੀ, ਅੱਜ ਤੋਂ ਬਾਅਦ ਤੂੰ ਮੇਰਾ ਇੰਨਾ ਦਿਲ ਜਿੱਤਿਆ, ਐਡਾ ਵਿਸ਼ਵਾਸ, ਐਡਾ ਇਮਾਨਦਾਰ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖਿਆ। ਤੈਨੂੰ ਚੋਰੀਆਂ, ਮਾਇਆ, ਠੱਗੀਆਂ ਮਾਰਨ ਦੀ ਲੋੜ ਨਹੀਂ। ਅੱਜ ਤੋਂ ਬਾਅਦ ਮੈਂ ਆਪਣੇ ਰਾਜ ਭਾਗ ਦਾ ਤੈਨੂੰ ਸਭ ਤੋਂ ਵੱਡਾ ਵਜ਼ੀਰ ਥਾਪਦਾ। ਬੋਲੋ ਸ਼੍ਰੀ
ਵਾਹਿਗੁਰੂ।
ਜਦੋਂ ਗੁਰੂ ਮਿਹਰ ਦੇ ਘਰ ਚ ਆਉਂਦਾ ਹੈ ਨਾ, ਐਂ ਬਖਸ਼ਿਸ਼ ਕਰਦਾ ਹੈ, ਉਹ ਚੋਰਾਂ ਤੋਂ ਰਾਜੇ ਬਣਾ ਸਕਦਾ ਹੈ। ਸਾਧ ਸੰਗਤ ਜੀ, ਤੈਨੂੰ ਚੋਰੀਆਂ ਕਰਨ ਦੀ ਲੋੜ ਨਹੀਂ, ਦੱਸ ਕਿੰਨਾ ਧਨ ਚਾਹੀਦਾ ਹੈ। ਕੱਲਾ ਬੋਲਿਆ ਨਹੀਂ, ਕੋਲ ਖੜਾ ਕੇ ਤਿਲਕ ਵੀ ਉਸੇ ਵੇਲੇ ਕਰਾਇਆ ਵੀ ਮੇਰਾ ਵਜ਼ੀਰ ਥਾਪੋ। ਜਦੋਂ ਵਜ਼ੀਰੀ ਦੇਣ ਲੱਗੇ ਨਾ, ਭੂਮੀਆਂ ਚੋਰ ਰੋਈ ਜਾਂਦਾ ਹੈ। ਭੂਮੀਆਂ ਚੋਰ ਰੋਂਦਾ ਰੋਂਦਾ ਬੋਲਦਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਕਿਉਂ ਕਹਿੰਦੇ ਸੀ ਵੀ ਬਚਨ ਪੁਗਾ ਦੀਂ, ਹੁਣ ਸਮਝ ਆਈ।